ਤੁਸੀਂ ਵੇਖ ਰਹੇ ਹੋ Hidden Truth TV, ਮੈਂ ਹਾਂ ਤੁਹਾਡੇ ਨਾਲ ਕਮਲਜੀਤ ਕੌਰ। ਅੱਜ ਅੱਠ ਦਸੰਬਰ ਨੂੰ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਜਿਸ ਦਾ ਟਾਈਮ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਦਾ ਸੀ। ਇਸ ਬੰਦ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਹੀ ਨਹੀਂ, ਸਗੋਂ ਸਰਕਾਰੀ ਸੰਸਥਾਵਾਂ ਨੇ ਵੀ ਛੁੱਟੀ ਕਰਕੇ ਸਮਰਥਨ ਦਿੱਤਾ। ਪੰਜਾਬ ਦੇ ਵੀ ਹਰ ਜ਼ਿਲ੍ਹੇ ਵਿੱਚ ਇਸ ਬੰਦ ਨੂੰ ਭਰਪੂਰ ਹੰਗਾਰਾ ਮਿਲਿਆ। ਇਸ ਬੰਦ ਦਾ ਪੂਰਾ ਅਸਰ ਦੇਖਣ ਨੂੰ ਮਿਲਦਾ ਸੀ, ਕਿਉਂਕਿ ਅੱਜ ਹੀ ਮਨੋਹਰ ਲਾਲ ਖੱਟੜ ਅਤੇ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਇੱਕ ਅਹਿਮ ਮੀਟਿੰਗ ਕੀਤੀ। ਸੂਬੇ ਦੀਆਂ ਕਿਸਾਨ ਜਥੇਬੰਦੀਆਂ ਨੇ ਜੋ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਤਪਾ ਮੰਡੀ ਦੇ ਖੇਤਰ ਦੇ ਵਿੱਚ ਕੁਝ ਸਰਕਾਰੀ ਅਦਾਰਿਆਂ ਨੂੰ ਛੱਡ ਕੇ ਮੁਕੰਮਲ ਤੌਰ ਤੇ ਬੰਦ ਕੀਤਾ। ਅੰਮ੍ਰਿਤਸਰ ਪਿੰਡ ਮੱਤੇਵਾਲ ਨਜ਼ਦੀਕ ਅੰਮ੍ਰਿਤਸਰ ਮਹਿਤਾ ਰੋਡ ਅੱਡਾ ਬੋਪਾਰਾਏ ਵਿਖੇ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਸੱਚਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਦੇਸ਼ ਦਾ ਅੰਨਦਾਤਾ ਆਪਣੇ ਹੱਕਾਂ ਲਈ ਸੜਕਾਂ ਤੇ ਸੰਘਰਸ਼ ਕਰਨ ਲਈ ਮਜਬੂਰ ਹੋ ਚੁੱਕਾ ਹੈ। ਜੰਡਿਆਲਾ ਗੁਰੂ ਨਜ਼ਦੀਕ ਨਿੱਜਰਪੁਰ ਟੋਲ ਪਲਾਜ਼ਾ ਵਿਖੇ ਸੜਕੀ ਆਵਾਜਾਈ ਮੁਕੰਮਲ ਤੌਰ ਤੇ ਠੱਪ ਰਹੀ। ਦੁਰਾਹਾ ਦੀਆਂ ਸਮੂਹ ਜਥੇਬੰਦੀਆਂ ਨੇ ਦੁਰਾਹਾ ਵਿਖੇ ਜੀਟੀ ਰੋਡ ਤੇ ਜਾਮ ਲਗਾਇਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਰਿਸਰਚ ਸਕਾਲਰਾਂ ਨੇ ਗੇਟ ਦੇ ਅੱਗੇ ਪ੍ਰਦਰਸ਼ਨ ਕੀਤਾ। ਜੋਧਾਂ ਲੁਧਿਆਣਾ ਵਿਖੇ ਪੂਰੀ ਤਰ੍ਹਾਂ ਬੰਦ ਰਿਹਾ। ਗੜ੍ਹਸ਼ੰਕਰ ਵਿਖੇ ਜਗ੍ਹਾ ਜਗ੍ਹਾ ਤੇ ਧਰਨੇ ਲੱਗੇ। ਸੁਨਾਮ ਵਿਖੇ ਰੇਲਵੇ ਲਾਈਨ ਤੇ ਧਰਨੇ ਕਾਰਨ ਗੁਜਰਾਤ ਜਾ ਰਹੀ ਇੱਕ ਮਾਲ ਗੱਡੀ ਨੂੰ ਸੰਗਰੂਰ ਰੇਲਵੇ ਸਟੇਸ਼ਨ ਉੱਤੇ ਹੀ ਰੋਕ ਲਿਆ ਗਿਆ। ਸਰਹੰਦ ਵਿਖੇ ਖੇਤੀ ਕਾਨੂੰਨਾਂ ਖਿਲਾਫ ਬੰਦ ਦੇ ਸੱਦੇ ਦਾ ਵਿਧਾਇਕ ਕੁਲਜੀਤ ਨਾਗਰਾ ਤੇ ਇਲਾਕੇ ਦੀਆਂ ਕੁਝ ਹੋਰ ਖਾਸ ਸ਼ਖਸੀਅਤਾਂ ਨੇ ਵੀ ਜੀਟੀ ਰੋਡ ਦੇ ਉੱਪਰ ਵਿਸ਼ਾਲ ਪ੍ਰਦਰਸ਼ਨ ਕਰਕੇ ਹਾਮੀ ਭਰੀ।
ਸਾਡਾ ਹੱਕ ਇੱਥੇ ਰੱਖ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਪਸ ਲਓ ਕਾਲੇ ਕਾਨੂੰਨ, ਵਾਪਸ ਲਓ। ਨਰਿੰਦਰ ਮੋਦੀ ਮੁਰਦਾਬਾਦ।
ਸਰਹੰਦ ਦੇ ਨੇੜੇ ਪੰਦਰਾਂ ਕਿਲੋਮੀਟਰ ਦੇ ਏਰੀਏ ਵਿੱਚ ਕੋਈ ਦਸ ਜਗ੍ਹਾ ਤੇ ਸ਼ਾਂਤ ਧਰਨੇ ਲੱਗੇ ਰਹੇ। ਸਰਹੰਦ ਦੇ ਮਾਧੋਪੁਰ ਵਿਖੇ ਕਿਸਾਨ ਜਥੇਬੰਦੀਆਂ ਦਾ ਧਰਨਾ ਵੀ ਕਾਫੀ ਵਿਸ਼ਾਲ ਸੀ। ਟਰੱਕ ਬਾਡੀ ਬਿਲਡਿੰਗ ਦੀ ਜਥੇਬੰਦੀ ਵੀ ਧਰਨੇ ਵਿੱਚ ਸ਼ਾਮਲ ਸੀ।
ਵਾਪਸ ਲਓ, ਵਾਪਸ ਲਓ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ।
ਸਾਧੂਗੜ੍ਹ ਵਿਖੇ ਵੀ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੇ ਸੱਦੇ ਨੂੰ ਪੂਰਾ ਸਮਰਥਨ ਦਿੰਦੇ ਹੋਏ ਚੱਕਾ ਜਾਮ ਕਰਨ ਲਈ ਕਾਫੀ ਮਾਤਰਾ ਵਿੱਚ ਕਿਸਾਨ ਸ਼ਾਮਲ ਹੋਏ।
ਕਾਲੇ ਕਾਨੂੰਨ ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ।
ਦੱਲੋ ਮਾਜਰੇ ਵਿਖੇ ਵੀ ਸੜਕ ਤੇ ਧਰਨੇ ਦੇ ਰੂਪ ਵਿੱਚ ਬੱਚੇ, ਔਰਤਾਂ ਤੇ ਕਿਸਾਨ ਖੇਤੀ ਸੰਬੰਧੀ ਬਣੇ ਖੇਤੀ ਕਾਨੂੰਨਾਂ ਵਿਰੁੱਧ ਆਪਣਾ ਰੋਸ ਪ੍ਰਗਟ ਕਰ ਰਹੇ ਸਨ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ,
ਤਰਖਾਣ ਮਾਜਰਾ ਦੇ ਵਿੱਚ ਵੀ ਕਾਫੀ ਭਾਰੀ ਇਕੱਠ ਸੀ ਅਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ। ਚਾਹੇ ਇੰਨੇ ਲੋਕ ਧਰਨਾ ਲਗਾ ਲਗਾ ਕੇ ਰੋਸ ਪ੍ਰਗਟ ਕਰ ਰਹੇ ਸਨ।
ਪਰ ਜੀਟੀ ਰੋਡ ਤੇ ਬਿਲਕੁਲ ਸੁੰਨਸਾਨ ਅਤੇ ਖਾਲੀ ਦਿਖਾਈ ਦੇ ਰਿਹਾ ਸੀ, ਜਿਸ ਨੂੰ ਦੇਖ ਕੇ ਸਾਫ਼ ਕਿਹਾ ਜਾ ਸਕਦਾ ਹੈ ਕਿ ਇਸ ਭਾਰਤ ਬੰਦ ਦੇ ਸੱਦੇ ਨੂੰ ਅਜਿਹਾ ਸਮਰਥਨ ਮਿਲਿਆ ਜੋ ਕਿ ਪਹਿਲਾਂ ਕਦੇ ਦੇਖਣ ਨੂੰ ਨਹੀਂ ਮਿਲਿਆ ਸੀ। ਦੂਸਰੇ ਪਾਸੇ ਬਸੰਤਪੁਰਾ ਦੀਆਂ ਕਿਸਾਨ ਜਥੇਬੰਦੀਆਂ ਵੀ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਰੋਡ ਤੇ ਰੋਸ ਪ੍ਰਗਟ ਕਰ ਰਹੀਆਂ ਸਨ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਉਸ ਤੋਂ ਅੱਗੇ ਰਾਜਪੁਰਾ ਵੀ ਪੂਰਨ ਤੌਰ ਤੇ ਬੰਦ ਸੀ। ਰੋਡ ਤੇ ਕੋਈ ਆਵਾਜਾਈ ਨਹੀਂ ਸੀ, ਇੱਥੋਂ ਤੱਕ ਕਿ ਸਕੂਟਰ ਜਾਂ ਸਾਈਕਲ ਵੀ ਦਿਖਾਈ ਨਹੀਂ ਦੇ ਰਿਹਾ ਸੀ। ਭਾਰਤ ਬੰਦ ਦੇ ਸੱਦੇ ਨੂੰ ਨਾਭਾ ਵਿਖੇ ਵਕੀਲ ਭਾਈਚਾਰੇ ਦਾ ਵੀ ਪੂਰਾ ਸਮਰਥਨ ਮਿਲਿਆ। ਪੰਜਾਬ ਵਿੱਚੋਂ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਰਿਹਾ। ਅਸੀਂ ਤੁਹਾਡੇ ਨਾਲ ਜੁੜੇ ਰਹਾਂਗੇ ਤੇਜ਼ ਅਤੇ ਤਾਜ਼ੀਆਂ ਖਬਰਾਂ ਲੈ ਕੇ।